SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ swarntehna ਤੇ ਹਰ ਰੋਜ਼ ਦੀ ਤਰ੍ਹਾਂ ਹੀ Punjab ਤੇ ਦੇਸ਼ ਦੁਨੀਆ ਨਾਲ ਸੰਬੰਧਿਤ ਕੁਝ ਖਬਰਾਂ ਲੈ ਕੇ ਹਾਜ਼ਰ ਹਾਂ, ਜਿਹਦੇ ਵਿੱਚੋਂ ਸਭ ਤੋਂ ਪਹਿਲੀ ਵੱਡੀ ਖਬਰ ਇਹ ਆ ਕਿ ਪਹਿਲਗਾਮ ਵਾਲੇ ਅੱਤਵਾਦੀ ਹਾਲੇ ਤੱਕ ਮਿਲੇ ਨਹੀਂ। ਉਹ ਕਿੱਥੇ ਹਨ, ਕਿੱਥੋਂ ਆਏ, ਕਿੱਥੇ ਗਏ, ਉਹਨਾਂ ਨੂੰ ਕਿਹਨੇ ਭੇਜਿਆ ਸੀ, ਕਿਹਦੇ ਕਿਹਦੇ ਸਹਿਯੋਗ ਨਾਲ ਉਹਨਾਂ ਦੇ ਵੱਲੋਂ ਇਹ ਕੁਝ ਕੀਤਾ ਗਿਆ, ਇਹ ਕਰਤੂਤ ਕੀਤੀ ਗਈ, ਇਹਦੇ ਬਾਬਤ ਹਾਲੇ ਤੱਕ ਕਿਸੇ ਨੂੰ ਕੋਈ ਵੀ ਜਾਣਕਾਰੀ ਨਹੀਂ ਹੈ। ਪਰ ਹੈਰਾਨੀ ਇਸ ਗੱਲ ਦੀ ਹੈ ਕਿ Bharat ਵਾਲੇ ਪਾਸੇ ਤੇ ਪਾਕਿਸਤਾਨ ਵਾਲੇ ਪਾਸੇ ਕਈ ਲੋਕ ਊਲ ਜਲੂਲ ਹਰਕਤਾਂ ਤੇ ਊਲ ਜਲੂਲ ਬਿਆਨ ਇਹੋ ਜਿਹਾ ਦਿੰਦੇ ਆ ਜਿਹਦੇ ਕਰਕੇ ਇਨਸਾਨ ਹੋਰ ਵੰਡਿਆ ਜਾਵੇ, ਜਿਹਦੇ ਕਰਕੇ ਇਸ ਗੱਲ ਦਾ ਡਰ ਹੈ ਕਿ ਲੋਕਾਂ ਦੇ ਵਿੱਚ ਨਫ਼ਰਤ ਹੋਰ ਵੱਧ ਸਕਦੀ ਹੈ। ਕਿਉਂਕਿ ਲੰਘੇ ਕੱਲ ਉਮਰ ਅਬਦੁੱਲਾ, ਜਿਹੜੇ ਕਿ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਆ, ਉਹਨਾਂ ਨੇ ਇਸ ਘਟਨਾ ਦੇ ਉੱਤੇ, ਇਸ ਕਾਂਡ ਦੇ ਉੱਤੇ ਮਾਫੀ ਮੰਗੀ ਆ। ਉਮਰ ਅਬਦੁੱਲਾ ਨੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਗੱਲ ਕਹੀ ਆ ਕਿ ਮੈਂ ਲੋਕਾਂ ਤੋਂ ਮਾਫੀ ਮੰਗਦਾ ਕਿਉਂਕਿ ਸਾਡੇ ਖੇਤਰ ਦੇ ਵਿੱਚ ਇਹ ਸਾਰਾ ਕੁਝ ਹੋਇਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਵੈਸੇ ਇੱਥੋਂ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਮੇਰੀ ਨਹੀਂ, ਇਹ ਕੇਂਦਰ ਦੀ ਜ਼ਿੰਮੇਵਾਰੀ ਆ, ਪਰ ਕਿਉਂਕਿ ਮੈਂ ਇੱਥੋਂ ਦਾ ਸੀਐਮ ਆ ਜੰਮੂ ਕਸ਼ਮੀਰ ਦਾ ਤੇ ਮੇਰੇ ਕੋਲੇ ਇਸ ਵੇਲੇ ਟੂਰਿਸਟ ਡਿਪਾਰਟਮੈਂਟ ਵੀ ਆ, ਟੂਰਿਜ਼ਮ ਵਾਲਾ ਡਿਪਾਰਟਮੈਂਟ ਵੀ, ਇਸ ਕਰਕੇ ਮੈਂ ਨੈਤਿਕ ਤੌਰ ਦੇ ਉੱਤੇ ਮਾਫੀ ਮੰਗਦਾ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਿਹੜੇ ਸ਼ਬਦਾਂ ਦੇ ਰਾਹੀਂ ਮਾਫੀ ਮੰਗਾਂ, ਮੈਂ ਕੀ ਇਹਦੇ ਉੱਤਰ ਦੇ ਵਿੱਚ ਕਹਾਂ ਕਿ ਭਾਈ ਕੀ ਹੋਇਆ ਤੇ ਕੀ ਨਹੀਂ ਹੋਇਆ। ਉਹਨਾਂ ਨੇ ਕਿਹਾ ਜੀ ਕਿ ਮੈਨੂੰ ਇਸ ਗੱਲ ਦਾ ਬੇਹੱਦ ਅਫਸੋਸ ਆ, ਬੇਹੱਦ ਦੁੱਖ ਆ ਕਿ ਇੱਕ ਨੇਵੀ ਅਫਸਰ ਦੀ ਪਤਨੀ ਭੁੱਬਾ ਮਾਰ ਰਹੀ ਆ। ਮੈਂ ਇਸ ਗੱਲ ਨੂੰ ਕਿਵੇਂ ਭੁੱਲ ਜਾਵਾਂ ਕਿ ਬੱਚੇ ਆਪਦੇ ਵਾਲਿਦ ਨੂੰ ਖੂਨ ਨਾਲ ਲਥਪਥ ਵੇਖ ਕੇ ਚੀਕ ਚਿਹਾੜਾ ਪਾ ਰਹੇ ਆ। ਮੈਂ ਕਿਹੜੇ ਮੂੰਹ ਨਾਲ ਹੁਣ ਕੇਂਦਰ ਨੂੰ ਕਹਾਂ ਕਿ ਪੂਰਨ ਸੂਬੇ ਦਾ ਦਰਜਾ ਮਿਲੇ, ਮੈਂ ਕਿਹੜੇ ਪਾਸੇ ਨੂੰ ਜਾਵਾਂ। ਉਹਨਾਂ ਨੇ ਆਪਣਾ ਦੁੱਖ ਦਾ ਇਜ਼ਹਾਰ ਕੀਤਾ ਤੇ ਇਹ ਵੀ ਗੱਲ ਕਹੀ ਆ ਕਿ ਅਸੀਂ ਬੰਦੂਕ ਦੇ ਨਾਲ ਅੱਤਵਾਦ ਖਤਮ ਨਹੀਂ ਕਰ ਸਕਦੇ, ਅਸੀਂ ਲੋਕਾਂ ਨੂੰ ਨਾਲ ਲੈ ਕੇ ਅੱਤਵਾਦ ਖਤਮ ਕਰ ਸਕਦੇ ਹਾਂ ਤੇ ਲੋਕਾਂ ਨੂੰ ਨਾਲ ਲੈਣਾ, ਉਹਨਾਂ ਨੇ ਕਿਹਾ ਜੀ, ਸਮੇਂ ਦੀ ਬਹੁਤ ਵੱਡੀ ਲੋੜ ਆ। ਸੋ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕੇਂਦਰ ਦੀ ਸਰਕਾਰ ਅੱਤਵਾਦ ਨੂੰ ਖਤਮ ਕਰੇ, ਅਸੀਂ ਚਾਹੁੰਦੇ ਜੀ ਕਿ ਅੱਤਵਾਦ ਦਾ ਮੁਕੰਮਲ ਖਾਤਮਾ ਹੋਵੇ, ਪਰ ਦੇਖਦੇ ਅੱਗੇ ਕੀ ਬਣਦਾ। ਵੈਸੇ ਸੋਚਣ ਵਿਚਾਰਨ ਵਾਲੀ ਗੱਲ ਹੁਣ ਤੱਕ ਦੀ ਇਹ ਆ ਕਿ ਪਹਿਲਗਾਮ ਦੇ ਵਿੱਚ ਹਮਲਾ ਕਰਨ ਵਾਲੇ ਅੱਤਵਾਦੀਆਂ ਦੇ ਬਾਰੇ ਹਾਲੇ ਤੱਕ ਕੋਈ ਖੁਰਾ ਖੋਜ ਨਹੀਂ ਮਿਲਿਆ। ਪਹਿਲਾਂ ਮੀਡੀਆ ਦੇ ਵਿੱਚ ਇਹ ਖਬਰਾਂ ਆਉਂਦੀਆਂ ਰਹੀਆਂ ਕਿ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਹੀ ਇੰਨਾ ਵੱਡਾ ਕਾਂਡ ਕੀਤਾ ਜਾ ਸਕਦਾ, ਨਹੀਂ ਤਾਂ ਇਹ ਇੰਨਾ ਵੱਡਾ ਹਮਲਾ ਹੋ ਨਹੀਂ ਸਕਦਾ। ਪਰ ਉਹ ਸਥਾਨਕ ਲੋਕ ਵੀ ਨਹੀਂ ਮਿਲੇ, ਉਹ ਅੱਤਵਾਦੀ ਵੀ ਨਹੀਂ ਮਿਲੇ, ਜਿਨ੍ਹਾਂ ਦੇ ਸਕੈਚ ਬਣਾਏ ਗਏ ਆ ਉਹ ਸਕੈਚ ਵਾਲੇ ਬੰਦੇ ਵੀ ਨਹੀਂ ਮਿਲੇ। ਸੋ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਮਿਲਿਆ ਕੁਝ ਵੀ ਨਹੀਂ ਤੇ ਇਸ ਵੇਲੇ ਚਰਚਾ ਇਸ ਗੱਲ ਦੀ ਚੱਲਦੀ ਆ ਵੀ ਭਾਈ ਅੱਤਵਾਦ ਦਾ ਖੁਰਾ ਖੋਜ ਮਿਟਾ ਦਿੱਤਾ ਜਾਂ ਮਿਟਾ ਦੇਣਾ। ਵਿਰੋਧੀ ਪਾਰਟੀਆਂ ਦੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਦੀ ਖਿਚਾਈ ਕੀਤੀ ਜਾ ਰਹੀ ਹੈ। ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਇਹ ਲੋਕ ਆ ਜਿਹੜੇ ਇਹ ਤਾਂ ਜਾਣ ਬੁੱਝ ਕੇ ਠਿੱਠਰਪੁਣਾ ਕਰਦੇ ਆ, ਇਹਨਾਂ ਨੂੰ ਪਤਾ ਨਹੀਂ ਕਿ ਭਾਈ ਦੇਸ਼ ਦੀ ਸਿਕਿਉਰਿਟੀ ਕੀ ਹੁੰਦੀ ਆ, ਅਸੀਂ ਅੱਤਵਾਦ ਨੂੰ ਮੁਕਾ ਰਹੇ ਹਾਂ। ਪਰ ਮੇਰੀ ਸਾਰੀਆਂ ਹੀ ਸਿਆਸੀ ਪਾਰਟੀਆਂ ਨੂੰ ਇੱਕ ਬੇਨਤੀ ਆ, ਵੱਡੀ ਗੱਲ ਕਦੇ ਨਾ ਕਰਿਆ ਕਰੋ। ਜਦੋਂ ਤੁਹਾਨੂੰ ਪਤਾ ਹੋਵੇ ਕਿ ਅਸੀਂ ਇਹ ਕੰਮ ਕਰ ਨਹੀਂ ਸਕਦੇ, ਉਦੋਂ ਫਿਰ ਤੁਹਾਨੂੰ ਦਾਅਵਾ ਨਹੀਂ ਕਰਨਾ ਚਾਹੀਦਾ। ਜਿਵੇਂ ਕਿ ਦੇਸ਼ ਦੇ ਵਿੱਚ ਅਸੀਂ ਆਹ ਵੀ ਕਰ ਦਿਆਂਗੇ, ਆਹ ਵੀ ਕਰ ਦਿਆਂਗੇ, ਆਹ ਵੀ ਕਰ ਦਿਆਂਗੇ, ਪਰ ਹੁੰਦਾ ਨਹੀਂ।
ਉਸੇ ਤਰੀਕੇ ਨਾਲ ਤੁਸੀਂ ਚੋਣਾਂ ਦੇ ਮੌਕੇ ਵਾਅਦਾ ਕਰਦੇ ਰਹੇ ਜੀ ਕਿ ਅਸੀਂ ਅੱਤਵਾਦ ਖਤਮ ਕਰ ਦਿੱਤਾ, ਅਸੀਂ ਅੱਤਵਾਦ ਖਤਮ ਕਰ ਦੇਣਾ, ਪਰ ਉਹ ਹੋਇਆ ਨਹੀਂ। ਜੇ ਹੋਇਆ ਹੁੰਦਾ ਤੇ ਅੱਜ ਬੇਕਸੂਰ ਲੋਕਾਂ ਦੀ ਜ਼ਿੰਦਗੀ ਨਾ ਜਾਂਦੀ। ਇਸੇ ਦੌਰਾਨ ਪਤਾ ਲੱਗਾ ਜੀ ਕਿ 16-17 ਦੇ ਕਰੀਬ ਪਾਕਿਸਤਾਨ ਦੇ ਵੱਖ-ਵੱਖ YouTube channel Bharat ਦੇ ਵਿੱਚ ਬੈਨ ਕਰ ਦਿੱਤੇ ਗਏ ਆ। ਇਹਦੇ ਵਿੱਚ ਸ਼ੋਏਬ ਅਖਤਰ, ਜਿਹੜਾ ਕਿ ਆਪਾਂ ਜਾਣਦੇ ਹਾਂ ਕਿ ਬਹੁਤ ਵੱਡਾ ਕ੍ਰਿਕਟਰ ਆ, ਜਿਹੜਾ ਕਿ ਸਾਬਕਾ ਕ੍ਰਿਕਟਰ ਆ, ਜਿਹਨੂੰ ਕਿ ਅਸੀਂ ਰਾਵਲਪਿੰਡੀ ਐਕਸਪ੍ਰੈਸ ਦੇ ਤੌਰ ਤੇ ਵੀ ਜਾਣਦੇ ਰਹੇ ਹਾਂ, ਸੋ ਉਹਦਾ ਵੀ YouTube channel Bharat 'ਚ ਬੰਦ ਹੋ ਗਿਆ ਤੇ ਵੱਖ-ਵੱਖ ਹੋਰ ਜਿਹੜੇ TV channel Pakistan ਦੇ ਵਿੱਚ ਚੱਲਦੇ ਆ, ਉਹਨਾਂ ਦੇ YouTube channel Bharat ਦੇ ਵਿੱਚ ਦੇਖਣੇ ਬੰਦ ਹੋ ਗਏ ਆ। ਉਹਦਾ ਕਾਰਨ ਇਹ ਜੀ ਕਿ Bharat ਦੀ ਸਰਕਾਰ ਨੇ ਕਿਹਾ ਇਹ ਲੋਕ ਕੂੜ ਪ੍ਰਚਾਰ ਕਰਦੇ ਸੀ, ਇਹਨਾਂ ਲੋਕਾਂ ਦੇ ਵੱਲੋਂ ਨਫ਼ਰਤ ਫੈਲਾਈ ਜਾਂਦੀ ਹੈ, ਇਹਨਾਂ ਲੋਕਾਂ ਦੇ ਵੱਲੋਂ ਗਲਤ ਕੁਝ ਕੀਤਾ ਜਾਂਦਾ, ਇਹਨਾਂ ਦੇ ਵੱਲੋਂ Bharat ਦੇ ਵਿੱਚ ਗੁੰਮਰਾਹਕੁੰਨ ਪ੍ਰਚਾਰ ਕੀਤਾ ਜਾਂਦਾ, ਇਹ ਲੋਕਾਂ ਨੂੰ ਟਰੈਕ ਤੋਂ ਲਾਹੁੰਦੇ ਆ। ਸੋ ਬਿਲਕੁਲ ਠੀਕ ਹੈ ਜੀ, ਇਹ ਜੇਕਰ ਉਹਨਾਂ ਦੇ ਉੱਤੇ ਕਾਰਵਾਈ ਹੋਈ ਹੈ, ਜਿਹੜਾ ਵੀ ਬੰਦਾ ਕੋਈ ਵੀ ਹੋਵੇ, ਭਾਵੇਂ ਅਸੀਂ ਹੋਈਏ ਭਾਵੇਂ ਕੋਈ ਹੋਰ ਹੋਵੇ, ਜਿਹੜਾ ਬੰਦਾ ਨਫ਼ਰਤ ਫੈਲਾਉਂਦਾ, ਜਿਹੜਾ ਦੇਸ਼ ਦੇ ਖਿਲਾਫ ਬੋਲਦਾ, ਜਿਹੜਾ ਬੰਦਾ ਭੜਕਾਉਣ ਦਾ ਕੰਮ ਕਰਦਾ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਪਰ ਇੱਥੇ ਭੜਕਾਉਣ ਦੀ ਪਰਿਭਾਸ਼ਾ ਕੀ ਹੈ, ਇਹ ਵੀ ਆਪਾਂ ਨੂੰ ਤੈਅ ਕਰਨੀ ਪਊਗੀ। ਭਾਰਤੀ TV ਚੈਨਲਾਂ ਦਾ ਇੱਕ ਹਿੱਸਾ, ਭਾਰਤੀ TV ਚੈਨਲਾਂ ਦਾ ਇੱਕ ਹਿੱਸਾ ਇਸ ਵੇਲੇ ਸਾਰੀ ਦਿਹਾੜੀ ਅੱਗ ਲਾਉਣ ਦਾ ਕੰਮ ਕਰਦਾ। ਉਹ ਵੀ ਇਹ ਗੱਲ ਕਹਿਣਾ ਜੀ ਕਿ ਚੱਕ ਦਿਆਂਗੇ, ਹਮਲਾ ਹੋ ਜਾਣਾ, ਤਬਾਹ ਕਰ ਦਿਆਂਗੇ, ਫਲਾਂ ਕਰ ਦਿਆਂਗੇ, ਮੁਸਲਮਾਨ ਏਦਾਂ ਹੁੰਦੇ ਹਨ, ਫਲਾਣੇ ਹੁੰਦੇ ਹਨ। ਉਹਨਾਂ ਦੇ ਉੱਤੇ ਵੀ ਕਾਰਵਾਈ ਕਰਨੀ ਚਾਹੀਦੀ ਹੈ। ਇਹ ਨਾ ਹੋਵੇ ਜੋ ਅਸੀਂ ਗੱਲ ਕਰਦੇ ਹਾਂ ਉਹ ਪਾਕਿਸਤਾਨ ਦੇ ਕੁਝ ਲੋਕਾਂ ਨੂੰ ਭੜਕੀਲੀ ਲੱਗਦੀ ਹੈ, ਜੋ ਉਹ ਗੱਲ ਕਰਦੇ ਆ ਉਹ ਆਪਾਂ ਨੂੰ ਭੜਕੀਲੀ ਲੱਗਦੀ ਹੈ, ਕਿਉਂਕਿ ਉਹ ਦੂਜੇ ਦੇਸ਼ ਦੇ ਖਿਲਾਫ ਆ, ਉਹ ਗੱਲ ਆਪਣੇ ਦੇਸ਼ ਦੇ ਪੱਖ ਦੇ ਵਿੱਚ ਆ। ਜਦ ਕਿ ਭੜਕਾਹਟ, ਗੁੰਮਰਾਹਕੁੰਨ, ਕੂੜ ਪ੍ਰਚਾਰ, ਇਹ ਕੂੜ ਪ੍ਰਚਾਰ ਕੂੜ ਪ੍ਰਚਾਰ ਹੀ ਆ, ਭਾਵੇਂ ਆਪਣੇ ਦੇਸ਼ ਦੇ ਵਿੱਚ ਬੈਠ ਕੇ ਕੀਤਾ ਜਾਵੇ, ਭਾਵੇਂ ਦੂਜੇ ਦੇਸ਼ ਦੇ ਵਿੱਚ ਬੈਠ ਕੇ ਕੀਤਾ ਜਾਵੇ, ਭਾਵੇਂ ਕਿਸੇ ਤੀਜੇ ਦੇ ਖਿਲਾਫ ਕੀਤਾ ਜਾਵੇ, ਭਾਵੇਂ ਚੌਥੇ ਦੇ ਖਿਲਾਫ ਕੀਤਾ ਜਾਵੇ, ਪਰ ਜਿਹੜਾ ਕੂੜ ਪ੍ਰਚਾਰ ਆ ਉਹ ਕੂੜ ਪ੍ਰਚਾਰ ਹੀ ਹੈ। ਸੋ ਇਸ ਕਰਕੇ ਸਮੇਂ ਦੀ ਲੋੜ ਆ ਕਿ ਭਾਈ ਆਪਾਂ ਕੂੜ ਪ੍ਰਚਾਰ ਕਰਨ ਵਾਲਿਆਂ ਦੇ ਉੱਤੇ ਸਖਤੀ ਵਰਤੀਏ, ਨਾ ਕਿ ਇਕੱਲੀਆਂ ਗੱਲਾਂ ਦੇ ਨਾਲ ਆਪਾਂ ਸਾਰ ਗਏ। ਅਗਲੀ ਗੱਲ ਇਹ ਜੀ ਕਿ ਮੱਲਿਕਾਰਜੁਨ ਖੜਗੇ, ਜਿਹੜੇ ਕਿ ਕਾਂਗਰਸ ਦੇ ਪ੍ਰਧਾਨ ਨੇ, ਤੇ ਉਹਨਾਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਅਸੀਂ ਇਹ ਚਾਹੁੰਦੇ ਆ ਕਿ Bharat ਦੇ ਪ੍ਰਧਾਨ ਮੰਤਰੀ ਸੱਚੀ ਮੁੱਚੀ ਅਸਲ ਅਰਥਾਂ ਦੇ ਵਿੱਚ ਅੱਤਵਾਦ ਦਾ ਮੁਕੰਮਲ ਖਾਤਮਾ ਕਰਨ। ਉਹਨਾਂ ਨੇ ਕਿਹਾ ਜੀ ਕਿ ਪਿਛਲੇ ਦਿਨੀ ਸਰਬ ਪਾਰਟੀ ਮੀਟਿੰਗ ਹੋਈ, ਇਹ ਸਰਬ ਪਾਰਟੀ ਮੀਟਿੰਗ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨੇਤਾ ਆਏ, ਪਰ ਇਹਦੇ ਵਿੱਚ ਜੇ ਕੋਈ ਨਹੀਂ ਆਇਆ ਤਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨਹੀਂ ਆਏ। ਉਹਨਾਂ ਨੂੰ ਬਿਹਾਰ ਦੇ ਵਿੱਚ ਚੋਣ ਪ੍ਰਚਾਰ ਦਾ ਫਿਕਰ ਸੀ, ਪਰ ਉਹਨਾਂ ਨੂੰ ਇਸ ਗੱਲ ਦਾ ਫਿਕਰ ਨਹੀਂ ਜੀ ਕਿ ਇੱਥੇ ਦੇਸ਼ ਦੇ ਵਿੱਚ ਪਹਿਲਗਾਮ ਦੇ ਵਿੱਚ ਇੰਨਾ ਵੱਡਾ ਕਾਂਡ ਵਾਪਰ ਗਿਆ, ਅਸੀਂ ਇਹਦੇ ਖਿਲਾਫ ਕੁਝ ਕਰੀਏ, ਅਸੀਂ ਇਹਦੇ ਲਈ ਸਰਬ ਪਾਰਟੀ ਮੀਟਿੰਗ ਦੇ ਵਿੱਚ ਹਾਜ਼ਰ ਹੋਈਏ, ਅਸੀਂ ਵੱਖ-ਵੱਖ ਬੰਦਿਆਂ ਦੀ ਰਾਏ ਲਈਏ, ਅਸੀਂ ਕੋਈ ਨਾ ਕੋਈ ਚਰਚਾ ਦੇ ਵਿੱਚ ਸ਼ਾਮਲ ਹੋਈਏ। ਉਹ ਕਹਿੰਦੇ ਜੀ ਕਿ ਇਹਨਾਂ ਨੇ ਇਸ ਗੱਲ ਦਾ ਫਿਕਰ ਨਹੀਂ ਕੀਤਾ, ਉਹਨਾਂ ਨੂੰ ਬਿਹਾਰ ਦੀਆਂ ਚੋਣਾਂ ਦਾ ਫਿਕਰ ਆ, ਇਹ ਉਧਰ ਜਾ ਕੇ ਪ੍ਰਚਾਰ ਦੇ ਵਿੱਚ ਮਸਰੂਫ ਆ, ਜਦ ਕਿ Bharat ਦੇ ਬਾਰੇ ਇਹਨਾਂ ਨੂੰ ਇੰਨਾ ਫਿਕਰ ਹੈ ਨਹੀਂ ਵੀ ਭਾਈ ਜੰਮੂ ਕਸ਼ਮੀਰ ਦੇ ਵਿੱਚ ਕੀ ਹੋ ਗਿਆ। ਇਸ ਤੋਂ ਇਲਾਵਾ ਜੇ ਗੱਲ ਕਰੀਏ ਜਿਹੜੇ ਲੋਕ ਮੂਰਖ ਹੁੰਦੇ ਆ ਉਹ ਮੂਰਖ ਹੀ ਰਹਿਣੇ ਆ। ਇਸ ਵੇਲੇ ਜੇ Punjab ਦੇ ਵਿੱਚ ਅਮਿਤ ਅਰੋੜਾ ਵਰਗੇ ਇਹ ਗੱਲ ਕਹਿ ਰਹੇ ਜੀ ਕਿ ਮੇਰੇ ਢਿੱਡ ਨਾਲ ਬੰਬ ਬੰਨ੍ਹ ਕੇ ਤੇ ਮੈਨੂੰ ਭੇਜ ਦਿਓ ਪ੍ਰਧਾਨ ਮੰਤਰੀ ਸਾਹਿਬ ਪਾਕਿਸਤਾਨ ਦੇ ਵੱਲ, ਮੈਂ ਉਹਨਾਂ ਨੂੰ ਤਬਾਹ ਕਰ ਦੂੰਗਾ, ਅਸੀਂ ਤਾਂ ਸ਼ੇਰ ਹੁੰਨੇ ਆ, ਅਸੀਂ ਫਲਾਣੇ ਹੁੰਨੇ ਆ। ਇਹ ਪਹਿਲੀ ਵਾਰ ਆ ਕਿਸੇ ਬੰਦੇ ਨੂੰ ਇਹ ਦੱਸਣਾ ਪੈ ਰਿਹਾ ਹੋਵੇ ਕਿ ਮੈਂ ਸ਼ੇਰ ਆ, ਤੇ ਪਹਿਲੀ ਵਾਰ ਆ ਕਿ ਸ਼ੇਰ ਨੂੰ ਝੁੰਡ 'ਚ ਜਾਣਾ ਪੈਂਦਾ ਹੋਵੇ। ਸ਼ੇਰ ਨੂੰ ਕਦੇ ਇਹ ਗੱਲ ਕਹਿਣ ਦੀ ਲੋੜ ਨਹੀਂ ਹੁੰਦੀ ਕਿ ਮੈਂ ਸ਼ੇਰ ਹਾਂ। ਸ਼ੇਰ ਨੂੰ ਕਦੇ ਵੀ ਇਹ ਪ੍ਰਗਟਾਵਾ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਕਿ ਮੈਨੂੰ ਸ਼ੇਰ ਆਖਿਆ ਜਾਵੇ। ਉਹ ਜੇ ਸ਼ੇਰ ਹੈ ਤਾਂ ਉਹਨੂੰ ਫਿਰ ਆਪਣੇ ਤਰੀਕੇ ਦੇ ਨਾਲ ਸ਼ੇਰ ਸਾਬਤ ਕਰਨਾ ਪੈਂਦਾ ਵੀ ਮੈਂ ਸ਼ੇਰ ਹਾਂ। ਪਰ ਇੱਥੇ ਅਮਿਤ ਅਰੋੜਾ ਵਰਗੇ ਕਈ ਲੋਕ ਐਸੇ ਆ ਜਿਹੜੇ ਖੁਦ ਨੂੰ ਦਿਨ ਦੇ ਵਿੱਚ 100 ਵਾਰ ਕਹਿੰਦੇ ਹਨ ਕਿ ਮੈਂ ਸ਼ੇਰ ਹਾਂ, ਤੁਸੀਂ ਮੈਨੂੰ ਜਾਣਦੇ ਨਹੀਂ, ਮੈਂ ਸ਼ੇਰ ਹਾਂ, ਮੈਂ ਸ਼ੇਰ ਹੁੰਨਾ, ਸ਼ੇਰ ਆ ਗਿਆ ਓਏ, ਸ਼ੇਰ ਛਾ ਗਿਆ ਓਏ। ਇਹ ਮੂਰਖਮਤੀ ਦੀ ਇੱਕ ਉਦਾਹਰਨ ਆ। ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ, ਬਹਾਦਰ ਨੂੰ ਇਹ ਗੱਲ ਕਹਿਣ ਦੀ ਲੋੜ ਨਹੀਂ ਕਿ ਮੇਰੇ ਵਰਗਾ ਬਹਾਦਰ ਕੋਈ ਨਹੀਂ ਹੁੰਦਾ, ਤੇ ਬਾਂਦਰ ਨੂੰ ਇਹ ਗੱਲ ਦੱਸਣ ਦੀ ਲੋੜ ਨਹੀਂ ਕਿ ਮੈਂ ਬਾਂਦਰ ਹਾਂ। ਸੋ ਇਹ ਹੈ ਜੀ ਕਿ ਇਸ ਵੇਲੇ ਅਮਿਤ ਅਰੋੜਾ ਨੂੰ ਜਾਂ ਕਿਸੇ ਨੂੰ ਵੀ ਗੱਲ ਦੱਸਣ ਦੀ ਲੋੜ ਨਹੀਂ ਕਿ ਮੈਂ ਸ਼ੇਰ ਹਾਂ। ਜੇ ਤੁਸੀਂ ਸ਼ੇਰ ਹੋ ਤੇ ਫਿਰ ਤੁਸੀਂ ਇਕੱਲੇ ਜਾਇਆ ਕਰੋ, ਤੇ ਜੇ ਤੁਸੀਂ ਸ਼ੇਰ ਨਹੀਂ ਹੋ, ਤੁਸੀਂ ਮਨੁੱਖ ਹੋ, ਤੁਸੀਂ ਜਾਨਵਰ ਨਹੀਂ ਹੋ, ਤੇ ਫਿਰ ਭਾਈ ਆਪਾਂ ਨੂੰ ਮਨੁੱਖਾਂ ਵਾਲੇ ਕੰਮ ਕਰਨੇ ਚਾਹੀਦੇ ਆ। ਉਹ ਕਿਸੇ ਦੇ ਉੱਤੇ ਵੀ ਗੱਲ ਲਾਗੂ ਹੁੰਦੀ ਆ। ਅਗਲੀ ਗੱਲ ਇਹ ਜੀ ਕਿ ਉਹਦੀ ਇਸ ਬਿਆਨ ਦੇ ਉੱਤੇ ਤੇ ਪਤਾ ਲੱਗਾ ਜੀ ਕਿ ਅਗਲੀ ਗੱਲ ਕਰ ਦਿੱਤੀ ਆ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ। ਉਹਨਾਂ ਨੇ ਕਿਹਾ ਜੀ ਕਿ ਜਿਹੜੇ ਇਹ ਜਾਣਾ ਚਾਹੁੰਦੇ ਪਾਕਿਸਤਾਨ ਦੇ ਵੱਲ, ਇਹਨਾਂ ਨੂੰ ਅਸੀਂ ਭੇਜਣ ਨੂੰ ਤਿਆਰ ਆ, ਇਹ ਉੱਥੇ ਜਾਣ, ਦੁੱਧ ਵੀ ਪਿਆਵਾਂਗੇ ਤੇ ਜੇਕਰ ਕੋਈ ਸੱਟ ਫੇਟ ਵੱਜ ਗਈ ਤਾਂ ਅਸੀਂ ਮੱਲਮ ਪੱਟੀ ਵੀ ਕਰਾਂਗੇ। ਉਹਨਾਂ ਨੇ ਅੱਗੋਂ ਇਹ ਗੱਲ ਕਹਿਤੀ ਆ। ਹੁਣ ਅੱਗੋਂ ਜਿਹੜਾ ਇਹ ਅਮਿਤ ਅਰੋੜਾ, ਇਹਨੇ ਅੱਗੋਂ ਰੌਲਾ ਪਾਉਣਾ ਸ਼ੁਰੂ ਕਰਤਾ, ਲਓ ਜੀ ਤੁਸੀਂ ਬੀਤੇ ਦੇ ਵਿੱਚ ਐਦਾਂ ਮਾਫੀਆਂ ਮੰਗਣ ਵਾਲੇ ਲੋਕ, ਤੁਸੀਂ ਜਾਣਦੇ ਨਹੀਂ ਅਸੀਂ ਕਿੰਨੇ ਦੇਸ਼ ਭਗਤ ਹਾਂ। ਦੇਸ਼ ਭਗਤ ਨੂੰ ਇਹ ਗੱਲ ਸਾਬਤ ਕਰਨ ਦੀ ਲੋੜ ਨਹੀਂ ਪੈਂਦੀ ਕਿ ਮੈਂ ਦੇਸ਼ ਭਗਤ ਹਾਂ। ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਮੇਰੇ ਅੰਦਰ ਦੇਸ਼ ਦੇ ਪ੍ਰਤੀ ਕੁਰਬਾਨੀ ਦਾ ਜਜ਼ਬਾ ਕਿੰਨਾ। ਉਹ ਸਮਾਂ ਆਉਣ ਦੇ ਉੱਤੇ ਬਿਨਾਂ ਕਿਤੇ ਨਾ ਆਏ ਵੀ ਮਰ ਮਿਟਣ ਲਈ ਤਿਆਰ ਰਹਿੰਦੇ ਆ। ਸੋ ਇਸ ਕਰਕੇ ਇਹ ਇੱਕ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਡਰਾਮਾ ਚੱਲਦਾ, ਇਹ ਡਰਾਮੇਬਾਜ਼ ਲੋਕਾਂ ਦੇ ਵੱਲੋਂ ਕੁਝ ਕੀਤਾ ਜਾ ਰਿਹਾ। ਉਹੋ ਜਿਹੇ ਡਰਾਮੇਬਾਜ਼ ਲੁਧਿਆਣੇ ਦੇ ਵਿੱਚ ਵੀ ਮਿਲੇ ਆ। ਲੁਧਿਆਣੇ ਦੇ ਵਿੱਚ ਪਤਾ ਲੱਗਾ ਸੈਕਟਰ 32 ਚੰਡੀਗੜ੍ਹ ਰੋਡ ਦੇ ਉੱਤੇ ਕੁਝ ਲੋਕ ਆਏ, ਉਹਨਾਂ ਨੇ ਪਾਕਿਸਤਾਨ ਦੇ ਝੰਡੇ ਦੇ ਉੱਤੇ ਜੁੱਤੀਆਂ ਮਾਰੀਆਂ, ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਵੀ ਲਾਏ। ਜਦੋਂ ਉਹਨਾਂ ਨੇ ਆਪਦਾ ਗੁੱਭ ਘਲਾਟ ਕੱਢ ਲਿਆ ਤੇ ਉਸ ਤੋਂ ਬਾਅਦ ਉਹ ਚਲੇ ਗਏ, ਤੇ ਫਿਰ ਉਹ ਕੁਝ ਕੁ ਹੋਰ ਲੋਕ ਆਏ, ਉਹਨਾਂ ਲੋਕਾਂ ਦੇ ਵੱਲੋਂ ਆ ਕੇ ਮੋਟਰਸਾਈਕਲਾਂ ਦੇ ਉੱਤੇ, ਸਕੂਟਰਾਂ ਦੇ ਉੱਤੇ ਆਏ। ਉਹਨਾਂ ਲੋਕਾਂ ਨੇ ਉੱਥੇ ਆ ਕੇ ਤੇ ਪਤਾ ਲੱਗਾ ਜੀ ਕਿ ਇਸ ਝੰਡੇ ਨੂੰ ਚੁੱਕ ਕੇ ਤੇ ਪਾਕਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਾਉਣੇ ਸ਼ੁਰੂ ਕਰਤੇ। ਜਦੋਂ ਉਹਨਾਂ ਨੇ ਪਾਕਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਾਏ ਤੇ ਫਿਰ ਉਹ ਪਹਿਲੀ ਧਿਰ ਫੇਰ ਆ ਗਈ, ਫਿਰ ਇਹ ਆਪਸ ਦੇ ਵਿੱਚ ਭਿੜੇ ਤੇ ਹੁਣ ਪਤਾ ਲੱਗਾ ਜੀ ਕਿ ਇਹਨਾਂ ਦੇ ਉੱਤੇ ਪਰਚਾ ਦਰਜ ਹੋਇਆ। ਇਹ ਜਿਹੜੀ ਪਹਿਲੀ ਧਿਰ ਸੀ ਜਿਹਨੇ ਕਿ ਮੁਰਦਾਬਾਦ ਦੇ ਨਾਅਰੇ ਲਾਏ, ਉਹ ਉੱਥੇ ਚਲੇ ਗਏ। ਉਹਨਾਂ ਦੇ ਵੱਲੋਂ ਉੱਥੇ ਜਾ ਕੇ ਥਾਣੇ ਦੇ ਵਿੱਚ ਪਰਚਾ ਦਰਜ ਕਰਵਾਇਆ ਗਿਆ। ਪੁਲਿਸ ਨੇ ਅਣਪਛਾਤੇ ਲੋਕਾਂ ਦੇ ਉੱਤੇ ਪਰਚਾ ਦਰਜ ਕੀਤਾ। ਸੋਚਣ ਵਾਲੀ ਗੱਲ ਸਿਰਫ ਇੰਨੀ ਆ ਕਿ Punjab ਦੇ ਲੋਕਾਂ ਦਾ ਇੱਕ ਹਿੱਸਾ ਵਿਹਲਾ ਕਿੰਨਾ, ਕੋਈ ਕਹਿੰਦਾ ਮੇਰੀ ਧੁੰਨੀ ਨਾਲ ਬੰਬ ਬੰਨ੍ਹ ਕੇ ਮੈਨੂੰ ਪਾਕਿਸਤਾਨ ਭੇਜ ਦਿਓ, ਕੋਈ ਇਹ ਗੱਲ ਕਹਿੰਦਾ ਜੀ ਕਿ ਮੈਂ ਇੱਥੇ ਬੈਠਾ ਪਾਕਿਸਤਾਨ ਨੂੰ ਸਬਕ ਸਿਖਾ ਦੂੰਗਾ, ਮੈਂ ਝੰਡਾ ਸਾੜਤਾ। ਇਹ ਬਿਲਕੁਲ ਉਵੇਂ ਆ ਜਿਵੇਂ ਅਮਰੀਕੀ ਰਾਸ਼ਟਰਪਤੀ ਜੇਡੀ ਵੈਂਸ, ਉਪ ਰਾਸ਼ਟਰਪਤੀ ਜੇਡੀ ਵੈਂਸ ਦਿੱਲੀ ਦੇ ਵਿੱਚ ਆਏ ਤੇ amritsar ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ ਹੋਵੇ ਵੀ ਭਾਈ ਅਸੀਂ ਸਬਕ ਸਿਖਾ ਦਿਆਂਗੇ। ਸੋ ਇੱਥੇ ਸਿਰਫ ਖਬਰ ਬਣਾਉਣ ਦੇ ਲਈ, ਸੋਸ਼ਲ ਮੀਡੀਆ ਦੇ ਉੱਤੇ ਕਲਿੱਪ ਪਾਉਣ ਦੇ ਲਈ ਇਹ ਡਰਾਮੇਬਾਜ਼ੀ ਨਾ ਹੋਵੇ ਜਿਹੜੀ ਕਿ ਇਸ ਵੇਲੇ ਹੋ ਰਹੀ ਹੈ, ਜਿਹਦਾ ਕਿ ਲਾਭ ਕੋਈ ਨਹੀਂ, ਜਿਹਦੇ ਨਾਲ ਸਾਡੀ ਸਥਿਤੀ ਹਾਸੋਹੀਣੀ ਬਣਦੀ ਆ। ਸੋ ਸੋਚਣ ਵਿਚਾਰਨ ਵਾਲੀ ਗੱਲ ਹੈ ਵੀ ਸਾਡੇ ਲੱਛਣ ਕਿਹੋ ਜਿਹੇ ਆ, ਸਾਨੂੰ ਕਰਨਾ ਕੀ ਚਾਹੀਦਾ ਤੇ ਅਸੀਂ ਕਰੀ ਕੀ ਕੀ ਜਾਂਦੇ ਆ। ਉਸ ਤੋਂ ਅਗਲੀ ਗੱਲ ਇਹ ਮਹੱਤਵਪੂਰਨ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਇਹ ਗੱਲ ਕਹੀ ਹੈ। ਉਹ ਕਹਿੰਦੇ ਜੀ ਕਿ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ Amritpal Singh ਦਾ ਭਰਾ ਆਪ ਨਸ਼ੇ ਕਰਦਾ। ਬਿਕਰਮ ਸਿੰਘ ਮਜੀਠੀਆ ਨੇ ਪਤਾ ਲੱਗਾ ਕਿ ਪ੍ਰੈਸ ਕਾਨਫਰੰਸ ਕੀਤੀ ਲੰਘੇ ਕੱਲ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੁਝ ਮਹੱਤਵਪੂਰਨ ਖੁਲਾਸੇ ਕੀਤੇ। ਇਹਨਾਂ ਖੁਲਾਸਿਆਂ ਦੇ ਵਿੱਚ ਇੱਕ ਗੱਲ ਇਹ ਕਹੀ ਹੈ ਕਿ Amritpal Singh ਦਾ ਆਹ ਭਰਾ ਜਿਹੜਾ ਕਿ ਗੱਡੀ ਦੇ ਵਿੱਚ ਬੈਠਾ, ਆਪਦੇ ਇੱਕ ਸਾਥੀ ਨਾਲ ਬੈਠਾ, ਇਹ ਦੋਵੇਂ ਜਾਣੇ ਚਿੱਟਾ ਪੀ ਰਹੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਇਸ ਵੇਲੇ ਆਹ ਹਾਲਾਤ ਨੇ, ਆਹ ਲੱਛਣ ਨੇ, ਇਹ ਦੇਖੋ ਜੀ ਇਸ ਵੇਲੇ ਕੀ ਕਰੀ ਜਾਂਦੇ ਆ। ਨਾਲ ਹੀ ਇਹ ਗੱਲ ਕਹੀ ਆ ਬੜੀ ਮਹੱਤਵਪੂਰਨ ਕਿ ਇੱਕ ਪਾਸੇ Amritpal Singh ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੀ ਟੀਮ ਦੇ ਮੈਂਬਰ ਇਹ ਗੱਲ ਕਹਿੰਦੇ ਕਿ Amritpal Singh ਦਾ ਕਸੂਰ ਕੀ ਸੀ, ਉਹ ਤਾਂ ਨਸ਼ੇ ਛਡਵਾਉਂਦਾ ਸੀ। ਜਿਹੜਾ ਬੰਦਾ ਨਸ਼ੇ ਛਡਵਾਉਂਦਾ ਹੋਵੇ ਉਹਦਾ ਆਪਦਾ ਸਕਾ ਭਰਾ ਦੇਖੋ ਆਹ ਵੀਡੀਓ ਦੇ ਵਿੱਚ ਕਿ ਗੱਡੀ ਦੇ ਵਿੱਚ ਬੈਠਾ ਆਪ ਚਿੱਟਾ ਖਿੱਚ ਰਿਹਾ ਹੋਵੇ ਤੇ ਆਪਾਂ ਕੀ ਕਵਾਂਗੇ ਜੀ ਕਿ ਭਾਈ ਇਹ ਸਹੀ ਹੈ ਕਿ ਗਲਤ ਆ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਗੁਰਪ੍ਰੀਤ ਹਰੀਨੌ ਦੇ ਮਾਮਲੇ ਦੇ ਵਿੱਚ ਕੁਝ ਲੋਕ ਆ ਜਿਹੜੇ ਅੱਤਵਾਦੀ ਫਲਾਣੇ ਜਿਹੜੇ ਗੈਂਗਸਟਰ ਫਲਾਣੇ ਫਲਾਣੇ ਸ਼ਾਮਲ ਸੀ ਤੇ ਅੱਜ ਕੱਲ ਮੁੱਖ ਮੰਤਰੀ ਦੇ ਨਾਲ ਉਹ ਵੀ ਹੁੰਦੇ ਆ ਜਿਹੜੇ ਲੋਕਾਂ ਨੇ ਇਹ ਕਰਤੂਤਾਂ ਕਰਵਾਈਆਂ। ਇਸ ਤੋਂ ਇਲਾਵਾ Amritpal Singh ਦੇ ਉੱਤੇ ਸ਼ਬਦਕ ਵਾਰ ਉਹਨਾਂ ਨੇ ਵੀ ਕੀਤਾ ਬਿਕਰਮ ਮਜੀਠੀਆ ਹੋਰਾਂ ਨੇ ਕਿ ਭਾਈ ਹਕੀਕਤ ਆ, ਜਦ ਕਿ ਮੰਨ ਕੇ ਕੋਈ ਰਾਜ਼ੀ ਨਹੀਂ। ਉਹਨਾਂ ਨੇ ਕਿਹਾ ਜੀ ਕਿ ਮੈਂ ਪਹਿਲਾਂ ਵੀ ਗੱਲ ਕਹਿਣਾ ਸੀ ਕਿ Amritpal Singh ਉਹ ਯੋਧਾ ਨਹੀਂ ਜਿਹੋ ਜਿਹਾ ਯੋਧਾ ਲੋਕ ਸਮਝੀ ਬੈਠੇ ਆ। ਇਹ ਸਿਰਫ ਕਹਿਣ ਦੀਆਂ ਗੱਲਾਂ, ਇਹ ਕਰਕੇ ਦਿਖਾਉਣ ਦੀਆਂ ਗੱਲਾਂ ਨਹੀਂ। ਇਹ ਸਿਰਫ ਥੁੱਕ ਨਾਲ ਵੜੇ ਪਕਾਉਣ ਵਾਲੀ ਗੱਲ ਆ, ਇਹਦੇ ਵਿੱਚ ਪ੍ਰੈਕਟੀਕਲ ਗੱਲ ਕੁਝ ਵੀ ਨਹੀਂ। ਉਹਨਾਂ ਨੇ ਕਿਹਾ ਜੀ ਕਿ Amritpal Singh ਦਾ ਸਕਾ ਭਰਾ ਆਹ ਦੇਖੋ ਨਸ਼ੇ ਕਰ ਰਿਹਾ ਤੇ ਇਹ ਵੀਡੀਓ ਕਲਿੱਪ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਆ। ਤੇ ਨਾਲ ਇਹ ਵੀ ਗੱਲ ਕਹੀ ਹੈ ਮਜੀਠੀਆ ਨੇ ਕਿ ਹੁਣ Amritpal ਦਾ ਕੋਈ ਸਾਥੀ ਜਾਂ Amritpal ਦਾ ਪਿਤਾ ਤਰਸੇਮ ਸਿੰਘ ਇਹ ਨਾ ਗੱਲ ਕਵੇ ਕਿ AI ਦੇ ਰਾਹੀਂ, ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਇਹ ਵੀਡੀਓ ਬਣਾਈ ਆ, ਇਹਦੀ ਤੁਸੀਂ ਪੜਤਾਲ ਕਰਵਾ ਲਿਓ ਵੀ ਸਹੀ ਹੈ ਕਿ ਗਲਤ ਆ। ਨਾਲ ਇਹ ਵੀ ਗੱਲ ਕਹੀ ਹੈ ਕਿ ਪਿਛਲੇ ਦਿਨੀ ਜਿਹੜੀ ਚੈਟ ਵਾਇਰਲ ਹੋਈ ਸੀ, ਜਿਹੜੀ ਆਡੀਓ ਕਾਲ ਲੀਕ ਹੋਈ ਸੀ, ਉਹਦੇ ਵਿੱਚ ਵੀ ਉਹ ਕਹਿੰਦੇ ਕਿ ਭਾਈ ਇਹ ਹੈਰਾਨੀ ਦੀ ਗੱਲ ਆ ਵੀ ਬਾਅਦ ਦੇ ਵਿੱਚ ਕਹਿੰਦੇ ਜੀ ਇਹ AI ਰਾਹੀਂ ਬਣਾਈ ਗਈ ਸੀ, ਇਹ ਐਦਾਂ ਕੀਤੀ ਗਈ ਸੀ। ਉਹ ਕਹਿੰਦੇ ਵੀ ਇਹ ਸਾਰਾ ਕੁਝ ਗਲਤ ਆ, ਇਹ ਗੁੰਮਰਾਹ ਕੁਨ ਆ, ਏਦਾਂ ਹੋਣਾ ਨਹੀਂ ਚਾਹੀਦਾ। ਲੋਕਾਂ ਨੂੰ ਮੂਰਖ ਬਣਾਇਆ Amritpal ਨੇ ਤੇ Amritpal ਦੇ ਪਰਿਵਾਰ ਦੀ ਤੇ Amritpal ਦੀ ਆਹ ਸੱਚਾਈ ਹੈ। ਇਸ ਤੋਂ ਅਗਲੀ ਗੱਲ ਇਹ ਆ ਕਿ ਆਮਿਰ ਖਾਨ, ਜਿਨ੍ਹਾਂ ਨੂੰ ਅਸੀਂ ਬਹੁਤ ਵੱਡਾ ਅਦਾਕਾਰ ਮੰਨਦੇ ਹਾਂ ਤੇ ਹੈਗੇ ਵੀ ਆ, ਆਮਿਰ ਖਾਨ ਦੀ ਇੱਕ ਫੋਟੋ ਬਹੁਤ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਆ। ਇਸ ਫੋਟੋ ਦੇ ਵਿੱਚ ਆਮਿਰ ਖਾਨ ਆ ਜਿਹੜਾ, ਉਹਨੂੰ ਗੁਰੂ ਨਾਨਕ ਦੇਵ ਜੀ ਦੇ ਰੂਪ ਦੇ ਵਿੱਚ ਦਿਖਾਇਆ ਗਿਆ। ਗੁਰੂ ਨਾਨਕ ਦੇਵ ਜੀ ਦੇ ਰੂਪ ਦੇ ਵਿੱਚ ਬੈਠਾ। ਇਹ ਇੱਕ ਫਰਜ਼ੀ ਪੇਜ ਬਣਾ ਕੇ ਟੀ ਸੀਰੀਜ਼ ਕੰਪਨੀ ਦਾ ਤੇ ਉਹਦੇ ਉੱਤੇ ਇਹ ਪੋਸਟਰ ਪਾਇਆ ਗਿਆ ਤੇ ਇਹ ਗੱਲ ਕਹੀ ਗਈ ਹੈ ਕਿ ਆਮਿਰ ਖਾਨ ਗੁਰੂ ਨਾਨਕ ਦੇਵ ਜੀ ਦੇ ਸਰੂਪ ਦੇ ਵਿੱਚ ਨਜ਼ਰ ਆਵੇਗਾ।
ਇਸ ਤੋਂ ਬਾਅਦ ਕੁਝ ਕੁ ਸ਼ਖਸੀਅਤਾਂ ਨੇ, ਕੁਝ ਕੁ ਜਥੇਬੰਦੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੇ ਸ਼ਿਕਾਇਤ ਵੀ ਦਰਜ ਕਰਵਾਈ ਹੈ। ਇਹ ਗੱਲ ਕਹੀ ਹੈ ਕਿ ਇਹ ਦੇਖੋ ਜੀ, ਆਮਿਰ ਖਾਨ ਦੇ ਵੱਲੋਂ ਗਲਤ ਕੁਝ ਕੀਤਾ ਗਿਆ। ਮੈਨੂੰ ਵੀ 3-4 ਲੋਕਾਂ ਨੇ ਇਹ ਚੀਜ਼ ਭੇਜੀ ਸੀ ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਤੁਹਾਡਾ ਦਿਮਾਗ ਠੀਕ ਆ, ਤੁਸੀਂ ਠੀਕ ਨਹੀਂ ਹੈਗੇ ਦਿਮਾਗੀ ਤੌਰ ਦੇ ਉੱਤੇ। ਉਹ ਕਹਿੰਦੇ ਕਿਉਂ? ਮੈਂ ਕਿਹਾ ਜੀ ਦੇਖੋ, ਆਮਿਰ ਖਾਨ ਇੰਨਾ ਪਾਗਲ ਥੋੜੀ ਆ ਵੀ ਉਹ ਆਹ ਗੱਲ ਕਰੇ, ਜਾਣ ਬੁੱਝ ਕੇ ਆਹ ਗੱਲ ਕਰੇ। ਉਹ ਨਿਆਣਾ ਥੋੜੀ ਆ, ਉਹਨੂੰ ਸਭ ਪਤਾ, ਫਿਲਮਾਂ ਉਹਨੇ ਹੁਣ ਤੱਕ ਬਣਾਈਆਂ, ਉਹਨੂੰ ਸਾਰੀ ਜਾਣਕਾਰੀ ਹੈਗੀ ਆ। ਪਰ ਹੁਣ ਆਮਿਰ ਖਾਨ ਦੀ ਟੀਮ ਦੇ ਵੱਲੋਂ ਵੀ ਇਹ ਆ ਕੇ ਸਾਹਮਣੇ ਗੱਲ ਕਹੀ ਗਈ ਆ ਕਿ ਕਿਸੇ ਦੇ ਵੱਲੋਂ ਇਹ ਸ਼ਰਾਰਤ ਕੀਤੀ ਗਈ ਆ। ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਸਰੂਪ ਨੂੰ ਕਦੇ ਵੀ ਨਹੀਂ ਅਪਣਾ ਸਕਦੇ, ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲਿਆ ਜਾ ਸਕਦਾ, ਪਰ ਉਹਨਾਂ ਵਰਗੇ ਬਣਨ ਦੀ ਕੋਈ ਕੋਸ਼ਿਸ਼ ਨਹੀਂ ਕਰ ਸਕਦਾ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਈਬਰ ਸੈੱਲ ਨੂੰ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੇ ਲੋਕਾਂ ਦੇ ਵੱਲੋਂ ਆਹ ਕਰਤੂਤ ਕੀਤੀ ਗਈ ਹੈ। ਅਗਲੀ ਗੱਲ ਇਹ ਆ ਕਿ Punjab ਦੇ ਅਧਿਕਾਰੀ ਆ ਜਿਹੜੇ, ਉਹਨਾਂ ਨੂੰ ਤਾੜਨਾ ਕੀਤੀ ਗਈ ਹੈ। Punjab ਦੇ ਅਧਿਕਾਰੀਆਂ ਨੂੰ ਤਾੜਨਾ ਕੀਤੀ ਹੈਗੀ ਜੀ ਇਸ ਵੇਲੇ ਪਰਸੋਨਲ ਵਿਭਾਗ ਦੇ ਵੱਲੋਂ। ਪਰਸੋਨਲ ਵਿਭਾਗ ਨੇ ਇਹ ਗੱਲ ਕਹੀ ਆ ਵੀ Punjab ਦੇ ਵਿੱਚ ਬਹੁਤ ਸਾਰੇ ਅਧਿਕਾਰੀ ਐਸੇ ਆ ਜਿਹੜੇ ਕਿ ਡਿਊਟੀ ਆਫ ਹੋਣ ਸਾਰ, ਡਿਊਟੀ ਸਮਾਪਤ ਹੋਣ ਤੋਂ ਬਾਅਦ ਤੁਰੰਤ ਹੀ ਉਹ ਗੱਲ ਕਹਿ ਦਿੰਦੇ ਜੀ ਕਿ ਹੁਣ ਮੇਰਾ ਫੋਨ ਬੰਦ ਕਰ ਲਾ। ਅਧਿਕਾਰੀਆਂ ਨੂੰ ਇਹ ਗੱਲ ਕਹੀ ਗਈ ਹੈ, ਤਾੜਨਾ ਕੀਤੀ ਗਈ ਹੈ ਕਿ ਤੁਸੀਂ 24 ਘੰਟੇ 7 ਦਿਨ ਆਪਦਾ ਫੋਨ ਔਨ ਰੱਖਣਾ, ਛੁੱਟੀ ਦੇ ਮੌਕੇ ਵੀ ਔਨ ਰੱਖਣਾ, ਛੁੱਟੀ ਤੋਂ ਬਾਅਦ ਵੀ ਔਨ ਰੱਖਣਾ। ਤੇ ਇਹ ਗੱਲ ਕਹੀ ਗਈ ਹੈ ਕਿ ਜੇਕਰ ਤੁਸੀਂ ਛੁੱਟੀ ਦੇ ਮੌਕੇ ਇਹ ਫੋਨ ਨਾ ਚੱਕੋਗੇ ਜਾਂ ਜਦੋਂ ਤੁਸੀਂ ਡਿਊਟੀ ਆਫ ਹੋਗੀ ਫਿਰ ਵੀ ਫੋਨ ਨਾ ਚੱਕੋਗੇ ਤੇ ਤੁਹਾਡੇ ਉੱਤੇ ਕਾਰਵਾਈ ਹੋਊਗੀ। ਇਹ ਗੱਲ ਕਹੀ ਗਈ ਹੈ ਕਿ ਜੇਕਰ ਕੋਈ ਅਧਿਕਾਰੀ ਡਿਊਟੀ ਖਤਮ ਹੋਣ ਤੋਂ ਬਾਅਦ ਆਪਣਾ ਫੋਨ ਸਵਿਚ ਆਫ ਕਰ ਲੂਗਾ ਜਾਂ ਆਪਦਾ ਫੋਨ ਕਨਵਰਟ ਕਰ ਲੂਗਾ, ਡਾਇਵਰਟ ਕਰ ਲੂਗਾ ਜਾਂ ਆਪਦਾ ਫੋਨ ਚੱਕੂਗਾ ਨਾ, ਰਿੰਗ ਜਾਂਦੀ ਰਵੇ, ਤਾਂ ਇਹ ਗਲਤ ਗੱਲ ਆ, ਕਿਉਂਕਿ ਕਈ ਵਿਭਾਗੀ ਕਾਰਵਾਈਆਂ, ਕਈ ਗੱਲਾਂ ਬਾਤਾਂ, ਕਈ ਗਤੀਵਿਧੀਆਂ ਐਸੀਆਂ ਹੁੰਦੀਆਂ ਜਿਨ੍ਹਾਂ ਦੇ ਬਾਬਤ ਸਮੇਂ-ਸਮੇਂ ਦੇ ਉੱਤੇ ਇਨ ਟੱਚ ਰਹਿਣਾ ਪੈਂਦਾ ਤੇ ਜੇਕਰ ਤੁਸੀਂ ਇਹ ਕੁਝ ਨਾ ਕਰੋਗੇ ਤਾਂ ਫਿਰ ਇਹ ਗਲਤ ਹੋਊਗਾ। ਸੋ ਉਹਨਾਂ ਨੂੰ ਤਾੜਨਾ ਕੀਤੀ ਗਈ ਹੈ ਕਿ ਤੁਸੀਂ ਭਾਈ ਇਹ ਫੋਨ ਚੱਕਣਾ, ਕਿਸੇ ਵੀ ਹਾਲ ਦੇ ਵਿੱਚ, ਕਿਸੇ ਵੀ ਸਮੇਂ ਦੇ ਵਿੱਚ ਫੋਨ ਤੁਸੀਂ ਚੱਕਣਾ ਹੀ ਚੱਕਣਾ। ਇੱਕ ਬੜੀ ਮਹੱਤਵਪੂਰਨ ਜਾਣਕਾਰੀ ਆਈ ਹੈ ਤਰਨਤਾਰਨ ਦੇ ਵੱਲੋਂ। ਤਰਨਤਾਰਨ ਦੇ ਵੱਲ 7ਵੀਂ ਕਲਾਸ ਦੀ ਇੱਕ ਬੱਚੀ ਸਕੂਲ ਦੇ ਵਿੱਚ ਗਈ ਤੇ ਆਪਣੇ ਬਾਪੂ ਦਾ ਰਿਵਾਲਵਰ ਨਾਲ ਲੈ ਗਈ। ਨੇਫੇ ਦੇ ਵਿੱਚ ਟੰਗ ਕੇ ਉਹ ਕੁੜੀ ਰਿਵਾਲਵਰ ਲੈ ਗਈ ਤੇ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਸਕੂਲ ਦੇ ਵਿੱਚ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਇਸ ਕੁੜੀ ਦੇ ਬਾਪੂ ਨੂੰ ਉੱਥੇ ਬੁਲਾਇਆ ਤੇ ਉਹਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਭਾਈ ਮੇਰਾ ਰਿਵਾਲਵਰ ਆ ਜਿਹੜਾ ਉਹ ਗਵਾਚ ਗਿਆ ਸੀ ਤੇ ਇਹ ਗੱਲ ਕਹੀ ਗਈ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਮੇਰਾ ਰਿਵਾਲਵਰ ਗਵਾਚਿਆ ਤੇ ਇਹਦੇ ਉੱਤੇ ਮੈਨੂੰ ਭਾਲ ਕਰਕੇ ਤਾਂ ਮੈਨੂੰ ਪਰੇਸ਼ਾਨੀ ਵੀ ਬਹੁਤ ਹੋਈ ਆ। ਹੁਣ ਸਕੂਲ ਦੀ ਸ਼ਿਕਾਇਤ ਦੇ ਉੱਤੇ ਪਤਾ ਲੱਗਾ ਕਿ ਇਸ ਬੰਦੇ ਦੇ ਉੱਤੇ ਜਿਹਦਾ ਇਹ ਰਿਵਾਲਵਰ ਆ, ਇਹਦੇ ਉੱਤੇ ਪਰਚਾ ਦਰਜ ਕੀਤਾ ਗਿਆ। ਯਾਨੀ ਕਿ ਬੱਚਿਆਂ ਦੇ ਵਿੱਚ ਕਰੇਜ਼, ਬੱਚਿਆਂ ਦੇ ਵਿੱਚ ਹਥਿਆਰਾਂ ਦੇ ਪ੍ਰਤੀ ਖਿੱਚ ਇੰਨੀ ਆ, ਭਾਵੇਂ ਮੁੰਡੇ ਨੇ ਜਾਂ ਭਾਵੇਂ ਕੁੜੀਆਂ, ਉਹ ਰਿਵਾਲਵਰ ਲੈ ਕੇ ਆਪਦੇ ਘਰਦਿਆਂ ਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਤੇ ਇੱਥੇ ਆ ਕੇ ਸਕੂਲਾਂ ਦੇ ਵਿੱਚ ਵੀ ਤੇ ਆਪਦਾ ਪੜ੍ਹਾਈ ਦੀ ਥਾਂ ਦੇ ਉੱਤੇ ਤੇ ਰਿਵਾਲਵਰਾਂ ਦਾ ਪ੍ਰਦਰਸ਼ਨ ਕੀਤਾ ਜਾਂਦਾ। ਸੋ ਇਹ ਇੱਕ ਸੋਚਣ ਵਿਚਾਰਨ ਵਾਲੀ ਗੱਲ ਆ। ਜੇ ਆਪਾਂ ਗੱਲ ਕਰੀਏ Punjab ਦੇ ਮੌਸਮ ਦੀ, Punjab ਦਾ ਮੌਸਮ ਇਸ ਵੇਲੇ 43 ਤੋਂ ਲੈ ਕੇ 43.5 ਡਿਗਰੀ ਤੱਕ ਤਾਪਮਾਨ ਹੋਇਆ ਪਿਆ। Punjab ਦੇ ਵਿੱਚ ਗਰਮੀ ਲਗਾਤਾਰ ਵਧੀ ਜਾਂਦੀ ਆ। Punjab ਦੇ ਵਿੱਚ ਗਰਮੀ ਹੋਰ ਵਧਣ ਦੇ ਅਸਾਰ ਆ। Punjab ਦੇ ਵਿੱਚ 1 ਤਰੀਕ ਨੂੰ, 1 ਮਈ ਨੂੰ ਮੀਂਹ ਪੈਣ ਦੀ ਕਈ ਥਾਵਾਂ ਤੇ ਸੰਭਾਵਨਾ, ਪਰ ਇਹ ਇੰਨਾ ਮੀਂਹ ਨਹੀਂ ਪੈਣਾ ਕਿ ਭਾਈ Punjab ਦੇ ਵਿੱਚ ਥੋੜੀ ਜਿਹੀ ਠੰਡਕ ਹੋਵੇ। ਹਾਂ, 1, 2, 3 ਡਿਗਰੀਆਂ ਟੈਂਪਰੇਚਰ ਇੱਕ ਅੱਧੇ ਦਿਨ ਲਈ ਭਾਵੇਂ ਥੱਲੇ ਆ ਜਾਵੇ, ਪਰ Punjab ਦੇ ਵਿੱਚ ਮਈ ਮਹੀਨੇ ਦੇ ਵਿੱਚ 44 ਤੋਂ ਲੈ ਕੇ 46 ਡਿਗਰੀ ਤੱਕ ਟੈਂਪਰੇਚਰ ਆਮ ਰਿਹਾ ਕਰਨਾ, ਇਹ ਮੌਸਮ ਵਿਭਾਗ ਦੇ ਵੱਲੋਂ ਅੰਦਾਜ਼ਾ ਪੇਸ਼ ਕੀਤਾ ਗਿਆ। ਸੋ Punjabi ਫਿਲਮਾਂ ਦੇ ਵਿੱਚ 1 ਮਈ ਨੂੰ ਫਿਲਮ ਆ ਰਹੀ ਹੈ ਗੁਰੂ ਨਾਨਕ ਜਹਾਜ਼ ਤਰਸੇਮ ਜੱਸੜ ਦੀ। ਉਸ ਤੋਂ ਬਾਅਦ ਕੁਝ ਹੋਰ ਫਿਲਮਾਂ ਆਉਣਗੀਆਂ, ਜਿਹਦੇ ਵਿੱਚ ਇੱਕ ਸੌਂਕਣ ਸੌਂਕਣੇ ਆ ਰਹੀ ਹੈ, ਜਿਹਦੇ ਵਿੱਚ ਡਾਕੂਆਂ ਦਾ ਮੁੰਡਾ 3 ਵੀ ਆ ਰਹੀ ਹੈ, ਜਿਹਦੇ ਵਿੱਚ ਦਲਜੀਤ ਦੋਸਾਂਝ ਦੀ ਸਰਦਾਰ ਜੀ ਭਾਗ ਦੂਜਾ ਵੀ ਆ ਰਹੀ ਹੈ। ਸੋ ਹੋਰ ਵੀ ਕਈ Punjabi ਫਿਲਮਾਂ ਆ ਰਹੀਆਂ, ਇਹਨਾਂ ਦੇ ਵਿੱਚੋਂ ਕਿਹੜੀਆਂ ਚੱਲਣਗੀਆਂ ਤੇ ਕਿਹੜੀਆਂ ਫੇਲ ਹੋਣਗੀਆਂ ਇਹ ਸਮਾਂ ਦੱਸੂਗਾ, ਪਰ ਚੰਗੀਆਂ ਫਿਲਮਾਂ ਚੱਲ ਜਾਣ ਤੇ ਮਾੜੀਆਂ ਫਿਲਮਾਂ ਭਵਿੱਖ ਦੇ ਵਿੱਚ ਨਾ ਬਣਨ, ਇਹਦੀ ਅਸੀਂ ਕਾਮਨਾ ਕਰਦੇ।